ਪਲੀਜ਼ ਲਾਈਵ ਜੁੜ ਜਾਓ ਵੀਰੇ ਯਾਰ ਜਿੰਨੇ ਜਾਣੇ ਲਾਈਵ ਤੇ ਆ ਸਕਦੇ ਆ ਜਾਓ ਮੇਰਾ ਫੋਨ ਬੰਦ ਹੋਣ ਵਾਲਾ ਛੇਤੀ ਲਾਈਵ ਆ ਜਾਓ ਮੇਰੀ ਵੀਡੀਓ ਸ਼ੇਅਰ ਕਰੋ ਮੇਰੀ ਵੀਡੀਓ ਸ਼ੇਅਰ ਕਰੋ ਮੈਂ 15 15 ਜਨਵਰੀ 2024 ਨੂੰ ਮੈਂ ਕਰੋਸ਼ੀਆ ਦੇ ਵਿੱਚ ਆਇਆ ਸੀਗਾ ਵੀਰੇ ਵੀਰੇ ਮੈਂ 15 15 ਮਈ 2024 ਨੂੰ ਕਰੋਸ਼ੀਆ ਦੇ ਵਿੱਚ ਆਇਆ ਸੀ ਮੇਰੇ 15 ਮਈ 15 ਜਨਵਰੀ ਸੋਰੀ 15 ਜਨਵਰੀ 2024 ਨੂੰ ਕਰੋਸ਼ੀਆ ਦੇ ਵਿੱਚ ਆਇਆ ਸੀ 15 ਮਈ 2024 ਨੂੰ ਮੇਰੇ ਕੰਮ ਦੇ ਉੱਤੇ 2:10 ਵਜੇ ਦੀ ਸ਼ਿਫਟ ਦੇ ਵਿੱਚ ਮੇਰੇ ਸੱਟ ਲੱਗੀ ਮੈਂ ਪੌੜੀ ਤੋਂ ਡੇਗਿਆ ਵੀਰੇ ਮੇਰੇ ਬਾਹਾਂ ਦੇ ਟੁੱਟੇ ਹੋ ਗਏ ਮੇਰੀ ਬਾਹ ਟੁੱਟ ਗਈ ਮੇਰੀ ਬਾਹਾਂ ਦੇ ਵਿੱਚ ਪਲੇਟਾਂ ਪਾਈ ਜਾਂਦੇ ਵੀਰੇ ਪਰ ਇਹਨਾਂ ਦਾ ਇਲਾਜ ਨਹੀਂ ਸਹੀ ਹੋ ਰਿਹਾ ਮੈਂ ਕਰੋਸ਼ੀਆ ਦੇ ਵਿੱਚ ਆ ਜਿੱਦਾਂ ਸਾਨੂੰ ਦਿੱਲੀ ਲੱਗਦਾ ਇਹਨਾਂ ਨੂੰ ਜਗਰੇਵ ਆ ਜਿੱਦਾਂ ਸਾਨੂੰ ਹੁਸ਼ਾਰਪੁਰ ਪੰਜਾਬ ਲੱਗਦਾ ਉਦਾਂ ਇਹਨਾਂ ਨੂੰ ਕਾਰਲੋਵਾ ਸਿਟੀ ਲੱਗਦੀ ਮੈਨੂੰ ਕਾਰਲੋਵਾ ਸਿਟੀ ਦੇ ਵਿੱਚ ਉਹ ਹਸਪੀਟਲ ਦੇ ਵਿੱਚ ਰੱਖਿਆ ਹੋਇਆ ਪਲੀਜ਼ ਮੈਨੂੰ ਇੱਥੋਂ ਕੱਢ ਲਓ ਮੇਰੇ ਘਰ ਦੇ ਸਰਕਾਰ ਤੱਕ ਵੀ ਪਹੁੰਚ ਕਰ ਕਰਕੇ ਦੇਖ ਲਈ ਉਹਨਾਂ ਨੇ ਪਰ ਕਿਤੇ ਸੁਣਵਾਈ ਨਹੀਂ ਹੁੰਦੀ ਬਈ ਕਿਤੇ ਸੁਣਵਾਈ ਨਹੀਂ ਹੁੰਦੀ ਬਈ ਮੈਂ ਆਪ ਵੀ ਇਥੋਂ ਨੰਬਰ ਲੱਭ ਲੱਗ ਭਗਵੰਦ ਮਾਨ ਦੇ ਵੀ ਦੇਖ ਲਿਆ ਮੈਂ ਵੀਡੀਓ ਵੀ ਪਾ ਪਾ ਕੇ ਦੇਖ ਲਈ ਗਵਰਨਮੈਂਟ ਵਾਲੇ ਪੇਜ ਤੇ ਮੇਰੀ ਸੁਣਵਾਈ ਨਹੀਂ ਹੁੰਦੀ ਬਈ ਵੀਰੇ ਮੈਨੂੰ ਵੀਡੀਓ ਸੱਦ ਲਓ ਵੀਰੇ ਯਾਰ ਮੈਨੂੰ ਇੰਡੀਆ ਸੱਦ ਕੇ ਮੇਰਾ ਇਲਾਜ ਕਰਾ ਦਿਓ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦਾ ਮੇਰਾ ਖੂਨ ਰੋਜ਼ ਹੀ ਮੇਰਾ ਖੂਨ ਵਗਦਾ ਘੰਟੇ-ਘੰਟੇ ਬਾਅਦ ਮੇਰਾ ਇੰਨਾ ਖੂਨ ਵਗਦਾ ਮੈਨੂੰ 4 ਬੋਤਲਾਂ ਛਾੜ ਦਿੰਦੇ 4 ਬੋਤਲਾਂ ਰੋਜ਼ ਛੜਦੀਆਂ 4 ਬੋਤਲਾਂ ਰੋਜ਼ ਛੜਦੀਆਂ 4 ਬੋਤਲਾਂ ਰੋਜ਼ ਛੜਦੀਆਂ 4 ਬੋਤਲਾਂ ਮੇਰੀਆਂ ਰੋਜ਼ ਉੱਤਰ ਜਾਂਦੀਆਂ ਹੁਣ ਵੀ ਮੈਨੂੰ ਚੱਕਰ ਆਈ ਜਾਂਦੇ ਆ ਮੈ ਪਤਾ ਨਹੀਂ ਵੀਰੇ ਕਿਦਾਂ ਹਮ ਵੀਡੀਓ ਬਣਾ ਕੇ ਤੁਹਾਨੂੰ ਪਾ ਰਿਆਂ ਮੇਰੇ ਹੱਥ ਜੋੜ ਕੇ ਬੇਤੀ ਮੇਰੇ ਲਈ ਦੁਆ ਬਰਯਾਦ ਕਰ ਲੋ ਮੈਂ ਕਦੇ ਕਿਸੇ ਦਾ ਮਾੜਾ ਨਹੀਂ ਸਾਲਾ ਕੀਤਾ ਮੈਂ ਇੱਥੇ ਵੀ ਬਹੁ ਜਾਣਿਆਂ ਨਾਲ ਖੜਿਆ ਮੈਂ ਇੰਡੀਆ 'ਚ ਵੀ ਬਹੁ ਜਾਣਿਆਂ ਨਾਲ ਖੜਿਆ ਮੈਂ ਆਪਣੇ ਮੂੰਹੋਂ ਨਹੀਂ ਕਹਿੰਦਾ ਪਰ ਪਰ ਮੈਨੂੰ ਹੁਣ ਕਹਿਣਾ ਪੈਂਦਾ ਪਰ ਸਾਲਾ ਮਿੰਨਾ ਕੋਈ ਨਹੀਂ ਖੜਿਆ ਪੈਨਸ਼ਨ ਸਾਲਾ ਮਿੰਨਾ ਕੋਈ ਨਹੀਂ ਖੜਿਆ ਵੀਰੇ ਮੇਰੀ ਸਰਕਾਰ ਤੂੰ ਇੱਕਾ ਹੀ ਵੇਚ ਤੇ ਆ ਮੈਨੂੰ ਇਥੋਂ ਕੱਢ ਲਾ ਮੇਰੀ ਵੇਰੀ ਵੀਡੀਓ ਜਿੱਤੇ ਤੱਕ ਪਜਾਉਂਦੀ ਪਜਾਉਂ ਮੋਦੀ ਨੂੰ ਕਹਦਾ ਮੋਦੀ ਨੇ ਹੀ ਹੱਲ ਕਰਨਾ ਕੋਈ ਕਰਨਾ ਦਾ ਵਿਆਪਕ ਬਾਤ ਮਾਂ ਨਹੀਂ ਕਰਦਾ ਮੈਨੂੰ ਕੱਢ ਲਓ ਮੇਰਾ ਇਲਾਜ ਕਰਾਂ ਦਾ ਬੀਜੀ ਆਈ ਸਾਲਾ ਮੈਂ ਆਇਆ ਵੀ ਤਿੰਨ ਚਾਰ ਵੀ ਨਹੀਂ ਹੋਏ ਸੀਗੇ ਮੈਂ ਆਈ ਹੁਣ ਤੱਕ ਕੰਮ ਮੇਰਾ ਬੜਾ ਥੋੜਾ ਜਿਹਾ ਸਟਰੀ ਤਰ੍ਹਾਂ ਤਰੂ ਵੀ ਠੀਕ ਸੀ ਪਰ ਮੇਰੇ ਜ਼ਾਟਾ ਲੱਗੀ ਮੇਰਾ ਸਾਰਾ ਸੇਟਵ ਖਰਾਬ ਹੋ ਗਿਆ ਯਾਰ ਵੀਰੇ ਬਿੱਟੂ ਸਾਥ ਦੇ ਲਾਓ ਯਾਰ ਆ ਮੇਰੇ ਘਰ ਦੇ ਆਹ ਬੁਰਾ ਹਾਲ ਹੈ ਮੇਰੇ ਘਰ ਦੇ ਨੂੰ ਸਾਬ ਲਓ ਜਿਹੜੇ ਮੇਰੇ ਘਰ ਦੇ ਉੱਥੇ ਕੋਲ ਆ ਮੇਰੇ ਜਿਹੜੇ ਘਰ ਦੇ ਉੱਥੇ ਕੋਲ ਆ ਮੈਨੂੰ ਸਾਬ ਲਓ ਮੇਰੇ ਘਰ ਦੇ ਨੂੰ ਮੇਰਾ ਦਾ ਹੈ ਹੀ ਹੈ ਬੁਰਾ ਹਾਲ ਮਨਾਲਾ ਵੀ ਬੁਰਾ ਹਾਲ ਹੋਇਆ ਪਿਆ ਪਲੀਜ਼ ਜਿਹੜੇ ਮੈਨੂੰ ਵਿੱਚ ਕਾਲ ਕਰਦੇ ਤਾਂ ਆ ਮੇਰਾ ਬੁਰਾ ਹਾਲ ਆ ਵੀਰੇ ਮੈਨੂੰ ਕੰਨ ਲਓ ਈ ਤੋਂ ਭੇਜੋ ਮੈਨੂੰ ਨਾ ਨਾ ਯਾਰ ਮੈਸੇਜ ਮੈਨੂੰ ਭੇਜ ਦੇਣੀ ਵੀਰੇ ਆ ਵੀਡੀਓ ਮੇਰੀ ਸ਼ੇਅਰ ਕਰਦੇ ਹੋ ਜਿੱਤੇ ਤੱਕ ਘਰ ਹੁੰਦੀ ਵੀਰੇ ਹੱਥ ਜੋੜ ਕੇ ਬੇਨਤੀ ਆ ਹੱਥ ਤਾਂ ਮੇਰੇ ਜੋੜਦੇ ਨਹੀਂ ਹਾ ਹੱਥ ਮੇਰਾ ਚੱਲਦਾ ਇਹਨਾਂ ਨੇ ਇਹਨਾਂ ਨੇ ਉਹ ਵੀ ਨਹੀਂ ਚੱਲਣ ਜੋਗ ਰਹਿਣ ਦੇਗਾ ਹਾਂ ਹੱਥ ਥੱਲੇ ਮੇਰਾ ਮਾੜਾ ਮਾੜਾ ਚੱਲਦਾ ਮੇਰੇ ਪਲੇਟਾਂ ਭਈਆਂ ਇਹਨਾਂ ਨੇ ਮੇਰਾ ਖੂਨ ਰੋਜ਼ ਹੀ ਵਗਦਾ ਨਾ ਨਾ ਕੇਅਰ ਕਰਦੇ ਵੀਰੇ ਨਾ ਕੋਈ ਡਾਕਟਰ ਆਉਂਦਾ ਆਪਰੇਸ਼ਨ ਕਰਦਾ ਚਲ ਜਾਂਦਾ ਆਪਰੇਸ਼ਨ ਕਰ ਕੁੱਤੇਾਂ ਵਾਂਗੂ ਠਿੱਟ ਕੇ ਚਲ ਜਾਂਦਾ ਸਾਲਾ ਕੁੱਤੇਾਂ ਵਾਂਗੂ ਠਿੱਟ ਕੇ ਚਲ ਜਾਂਦਾ ਬੈਨਚ ਉਧੋ ਆਪਰੇਸ਼ਨ ਕਰਕੇ ਹਾਂ ਮੈਂ ਵੀਡੀਓ ਫਿਨਿਸ਼ ਲੱਗਾ ਕਰਨਾ 50 ਦਿ ਜੋ ਬਸ ਭਾਈ ਗੁਰੂ ਜੀ ਆਖਾਰ ਸਾਹਿਬ ਭਾਈ ਗੁਰੂ ਜੀ ਪਤੈ ਮੈਂ ਇੰਡੀਆ ਆ ਕੇ ਸਭ ਦਾ ਦੇਖ ਲਊਗਾ ਵੀਰੇ ਮੈਂ ਮੈਨੂੰ ਬਸ ਇੰਡੀਆ ਸਾਧ ਲਾ ਵੀਰੇ ਮੈਨੂੰ ਇੰਡੀਆ ਸਾਧ ਲਾ ਮੈਂ ਇੱਥੇ ਵੀ ਮਿੰਰੇ ਹੈਗੇ ਮੇਰੇ ਯਾਰ ਦੋਸਤ ਪਰ ਉਹ ਵੀ ਬਾਹ ਲਾਟੇ ਮੇਤੋਂ ਆ ਕੇ ਬੈੰਦੇ ਹੁੰਦੇ ਸੀਗੇ ਮੇਤੋਂ ਰਾਤ ਵੀ ਜਿੱਦਾਂ 10-2 ਘੰਟੇ ਰਿਹਾਏ ਆ ਉਹਨਾਂ ਨੇ ਉਹਨਾਂ ਦੇ ਵੀ ਮਾਲਕ ਸਾਲੇ ਬਹੁਤ ਆਰਾਮ ਦੇ ਉਹਨਾਂ ਨੂੰ ਛੁੱਟੀਆਂ ਨਹੀਂ ਦਿੰਦੇ ਉਹ ਵੀ ਵਿਚਾਰੇ ਚੰਗੇ ਆ ਪਰ ਇਥੇ ਕੋਈ ਨਹੀਂ ਬਾਹ ਪੁੱਛਦਾ ਵੀਰੇ ਇਥੇ ਕੋਈ ਨਹੀਂ ਬਾਤ ਪੁੱਛਦਾ ਪਰਦੇਸ ਬੜੇ ਓਕੇ ਕੱਟਣੇ ਸਾਲੇ ਬਹੁਤ ਓਕੇ ਕੱਟਣੇ ਸਾਲੀ ਪਰਦੇਸੋਂ ਆਉਂਦਾ ਇੱਕ ਲਾਲਚ ਹੀ ਸੀਗਾ ਕਿ ਘਰੋਂ ਗਰੀਬੀ ਕੱਢਣੀ ਆ ਭੈਣ ਚੋਦੀ ਗਰੀਬੀ ਕੱਢਣ ਆਏ ਸੀ ਭੈਣ ਚੋਦੀ ਤੇ ਗਰੀਬੀ ਨੇ ਮੇਰੀ ਭੈਣ ਨਹੀਂ ਲੱਦ ਦੇਤਾ ਗਰੀਬੀ ਨੇ ਬਾਤ ਹੁੜ ਕੇ ਰੱਖਦੀ ਸਾਲੀ ਮੇਰੀ ਮੇਰੀ ਹੈਲਪ ਕਰਦੇ ਹੋ ਮੇਰਾ ਭਰਾ ਵਸ ਯਾਰ ਮੇਰੀ ਆ ਭੈਣਾ ਜਿੱਦਿਆ ਦੇਖਦੀ ਆ ਮੇਰੀ ਅਮਾਵਾ ਮੇਰੀਆਂ ਭੈਣਾਂ ਮੇਰੇ ਮਾਵਾ ਜੁੱਡੀਆਂ ਦੇਖਦੀਆਂ ਮੇਰੀ ਹੈਲਪ ਕਰਦੇ ਮੈਂ ਵੀਡੀਓ ਸ਼ੇਅਰ ਕਰ ਲਗਾਗਾ ਤਾਂ ਪਲੀਜ਼ ਲਗਾਓ ਕਰਦੇ ਹੋ ਮੇਰੇ ਲਈ ਦੁਆ ਬਰਯਾ ਕਰਿਓ ਕਿ ਮੇਰਾ ਹੱਥ ਮੋੜ ਕੇ ਚੱਲੂਗਾ ਮੈਂ ਇੰਡੀਆ 'ਚ ਨਾਈਆਂ ਦਾ ਕੰਮ ਕਰਦਾ ਸੀ 5 ਸਾਲ ਮੈਂ ਨਾਈਆਂ ਦਾ ਕੰਮ ਕੀਤਾ ਇੱਕ ਘਰ ਦੀ ਗਰੀਬੀ ਕੱਢਣ ਦੇ ਕਰਕੇ ਮੈਂ ਬਾਹਰ ਆਇਆ ਸੀਗਾ ਪਰ ਗਰੀਬੀ ਦਾ ਚਲੋ ਫੇ ਕੱਢਣੀ ਸੀਗੀ 1 ਸਾਲ ਤੋਂ 2 ਸਾਲ ਲੱਗ ਜਾਣਾ ਸੀ ਮੇਰਾ ਕਰਜ਼ਾ ਕੋ ਉੱਤਰ ਜਾਣਾ ਸੀਗਾ ਪਰ ਮੇਰਾ ਏਜੰਟ ਗੁਰਦੀਪ ਸਿੰਘ ਨਾਲ ਨਕੌਦਰ ਦਾ ਮੈਨੂੰ ਕਹਿੰਦਾ ਸੀ ਤੂੰ ਫੋਰਕ ਲਿਫਟ ਚਲਾਏਂਗਾ ਪਰ ਉਹਨੇ ਮੈਨੂੰ ਕੂੜੇ ਦੀ ਫੈਕਟਰੀ ਚ ਬਾੜਿਆ ਇਥੇ ਗੁਰਦੀਪ ਸਿੰਘ ਨਾਲ ਬਹੁਤ ਹਰਾਮ ਦਾ ਏਜੰਟ ਆ ਮੇਤੋਂ ਉਹਦੀਆਂ ਫੋਟੋਆਂ ਵੀ ਪਈਆਂ ਵੀਡੀਓ ਵੀ ਪਈਆਂ ਮੇਤੋਂ ਉਹਦੇ ਥਰੂ ਕੋਈ ਨਾ ਆਇਆ ਉਹਨੇ ਮੇਰੇ ਪੈਸੇ ਬਹੁ ਮਾਰੇ ਮੇਰਾ ਮੈਤੋਂ 8-9 ਲੱਖ ਰੁਪਏ ਲੈ ਲਿਆ ਉਹਨੇ ਮੇਰੇ ਭਰਾ ਦਾ ਭਰਾ ਦਾ ਵੀ ਫੇਕ ਵਰਕ ਪਰਮਿਟ ਕਢਾਇਆ ਸੀ ਉਹਨੇ ਹੁਣ ਫੇਰ ਸਾਤੋਂ ਮੈਂ ਉਤੋਂ 50000 ਰੁਪਇਆ ਮੜਾਇਆ ਉਹਦਾ ਪਹਿਲਾਂ ਦਿੱਤਾ ਸੀ ਮੈਂ ਕਿਹਾ ਨਾ ਵੀ ਤੂੰ ਫਸ ਜਾਣਾ ਇੱਥੇ ਆ ਕੇ ਨਾ ਆਵੀਂ ਘਰ ਦੀ ਗਰੀਬੀ ਇਦਾਂ ਨਹੀਂ ਕੱਢ ਹੋਣੀ ਵੀਰੇ ਇੰਡੀਆ ਰਹਿ ਕੇ ਕੰਮ ਕਰ ਲਓ ਜਾਂ ਉਦਾਂ ਪੈ ਦੀਆ ਕਿਤੇ ਚੰਗੀ ਦਾ ਕੰਮ ਕਰ ਲਓ ਇੱਥੇ ਸਾਲੇ ਡਾਕਟਰ ਕੇਅਰ ਨਹੀਂ ਕਰਦੇ ਵੀਰੇ ਕੇਅਰ ਨਹੀਂ ਕਰਦਾ ਸਾਲਾ ਕੋਈ ਨਹੀਂ ਕੇਅਰ ਕਰਦਾ ਪਲੀਜ਼ ਮੇਰੀ ਵੀਡੀਓ ਜਿੱਥੇ ਤੱਕ ਬਹੁਤ ਦੀ ਪਹੁੰਚਾ ਦਿਓ ਮੇਰੇ ਵੀਰ ਜੋ ਮਿੰਟ ਤੋਂ ਇੰਡੀਆ ਜਮੇ ਤੋਂ ਗਲਤੀਆਂ ਹੋਈਆਂ ਮੈਂ ਉਹ ਗਲਤੀਆਂ ਆਪਣੀਆਂ ਸਾਰੀਆਂ ਮੰਨਦਾ ਪਰ ਹੁਣ ਓਕੇ ਟਾਈਮ ਚ ਮੈਨੂੰ ਕੱਢ ਜਾਓ ਯਾਰ ਕੱਢ ਜਾਓ ਕੱਢ ਜਾਓ ਮੈਨਾਂ ਛੇਅਰ ਗਤੌਣ ਯਾਰ ਏ ਇਹ ਛੇਅਰ ਗਤੌਣ ਦੀ ਛੇਅਰ ਪਤਾ ਨਹੀਂ ਕਿੱਥੋਂ ਆਣੀ ਆ ਬੀਰੇ ਕੋਈ ਜਾਣਾ ਸ਼ੇਅਰ ਦਾ ਆਪਸ਼ਨ ਦੱਸਿਓ ਸ਼ੇਅਰ ਕਿੱਥੋਂ ਹਣੀ ਯਾਰ ਐਂਡ ਕਰਕੇ ਮੈਂ ਸ਼ੇਅਰ ਕਰਨੀ ਆ